ਦੋਸਤੋ, ਅਸੀਂ ਪਿੰਡ ਸਲੇਮ ਸ਼ਾਹ ਪਹੁੰਚੇ ਹਾਂ, ਜਿੱਥੇ ਰਾਹਤ ਕੈਂਪ ਲੱਗਿਆ ਹੋਇਆ। ਦਰਿਆ ਤੋਂ ਪਾਰ ਵਾਲੇ ਕੁਝ ਪਿੰਡਾਂ ਦੇ ਲੋਕ ਇੱਥੇ ਰੈਸਕਿਊ ਕਰਕੇ ਲਿਆਏ ਹੋਏ ਨੇ ਤੇ ਸਾਡੇ ਨਾਲ ਖੁਸ਼ੀ ਫਾਊਂਡੇਸ਼ਨ ਦੇ ਸ਼੍ਰੀਮਤੀ ਖੁਸ਼ਬੂ ਸਾਵਨ ਸੁੱਖਾ ਜੀ ਹੈਗੇ ਨੇ ਤੇ ਉਹਨਾਂ ਵੱਲੋਂ ਵਿਜ਼ਿਟ ਕੀਤਾ ਗਿਆ। ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਸਾਰਾ ਕੁਝ ਹਾਲ ਚਾਲ ਕਿ ਕਿਸ ਤਰ੍ਹਾਂ ਦੇ ਲੋਕਾਂ ਦੇ ਸੁਝਾਅ ਨੇ, ਕਿਸ ਤਰ੍ਹਾਂ ਕੋਈ ਮੁਸ਼ਕਲਾਂ ਹੈਗੀਆਂ ਨੇ ਤੇ ਕੀ ਉਹਨਾਂ ਨੇ ਵਾਚ ਕੀਤਾ ਹੈ। ਮੈਮ, The Information ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈਗਾ। ਤੇ ਤੁਸੀਂ ਇਹ ਕੈਂਪ ਵਿਜ਼ਿਟ ਕੀਤਾ ਹੈਗਾ, ਕੀ ਕੁਝ ਵਾਚ ਕੀਤਾ ਮੈਮ ਤੁਸੀਂ ਉੱਥੇ?
ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ, ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਨੇ, ਸਾਰੇ ਵੱਲੋਂ ਬਹੁਤ ਵਧੀਆ ਇੱਥੇ ਪ੍ਰਬੰਧ ਨੇ।
ਹਾਂਜੀ, ਨਾਲ ਆ।
ਤੁਸੀਂ ਆਪ ਵੇਖ ਸਕਦੇ ਹੋ ਇਹਨਾਂ ਬੱਚਿਆਂ ਦੇ, ਤੁਸੀਂ ਪੁੱਛ ਸਕਦੇ ਹੋ, ਇਹਨਾਂ ਤੋਂ ਰਿਵਿਊ ਲਓ, ਬਜ਼ੁਰਗਾਂ ਤੋਂ ਲਓ। ਬਹੁਤ ਵਧੀਆ ਇੱਕ ਪਰਿਵਾਰ ਤਰ੍ਹਾਂ ਸਾਰੇ ਰਹਿ ਰਹੇ ਨੇ। ਹਰ ਚੀਜ਼ ਇਹਨਾਂ ਸੁਵਿਧਾ ਮਿਲਦੀ ਹੈ, ਪ੍ਰੋਪਰ ਇਹਨਾਂ ਨੂੰ ਲੰਗਰ ਮਿਲ ਰਿਹਾ ਹੈ, ਚਾਹ ਮਿਲ ਰਹੀ ਹੈ। ਜਿਹੜਾ ਕੋਈ ਵੀ ਇੱਥੇ ਸੰਸਥਾ ਆਉਂਦੀ ਹੈ, ਕੋਈ ਵੀ ਸੇਵਾ ਕਰਨੀ ਚਾਹੁੰਦੀ ਹੈ, ਬਹੁਤ ਵਧੀਆ ਤਰੀਕੇ ਨਾਲ ਇਹ ਆਪਦਾ ਬੈਠੇ ਨੇ, ਇੱਕ ਹੌਸਲੇ ਨਾਲ ਬੈਠੇ ਆ ਕਿ ਅਸੀਂ ਇੱਕ ਆਹ ਜੰਗ ਹੈ ਜਿਹੜੀ ਉਹ ਜਿੱਤ ਕੇ ਵਾਪਸ ਆਪਦੇ ਘਰੇ ਜਾਵਾਂਗੇ।
ਜੀ ਮੈਮ, ਜਿਹੜੇ ਪਾਰ ਵਾਲੇ ਬੈਠੇ ਨੇ, ਕਈ ਲੋਕਾਂ ਨਾਲ ਜਦੋਂ ਸਾਡੀ ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਜੀ ਸੁਵਿਧਾ ਕੇਂਦਰਾਂ 'ਚ ਚਲੇ ਤਾਂ ਜਾਈਏ, ਪਰ ਉੱਥੇ ਆਸ਼ੰਕਾ ਹੈ ਕਿ ਸਾਨੂੰ ਸਾਰੀਆਂ ਸੁਵਿਧਾਵਾਂ ਮਿਲੇਗੀ ਜਾਂ ਨਹੀਂ ਮਿਲੇਗੀ।
ਜੀ, ਜਦੋਂ ਇਹ ਰਾਹਤ ਕੈਂਪ ਬਣੇ ਸੀ, ਪਹਿਲਾਂ ਦਿਨ ਮੈਂ ਲਗਾਤਾਰ ਹਰ ਰਾਹਤ ਕੈਂਪ ਵਿਜ਼ਿਟ ਕਰ ਰਹੀ ਹਾਂ ਤੇ ਅਸੀਂ ਲੋਕਾਂ ਨਾਲ ਬਹੁਤ ਦਿਲ ਨਾਲ ਜੁੜੇ ਹਾਂ, ਕਿਉਂਕਿ ਤੁਸੀਂ ਆਪ ਵੇਖ ਸਕਦੇ ਹੋ, ਮੈਂ 2, 2.25 ਸਾਲ ਹੋ ਗਏ ਫਾਊਂਡੇਸ਼ਨ ਦੇ ਤਹਿਤ ਮੈਂ ਹਰ ਪਿੰਡ ਗਈ ਹਾਂ ਤੇ ਇੱਥੇ ਮੈਨੂੰ ਲੱਗਦਾ ਹੈ ਕਿ ਕੋਈ ਵੀ ਰਾਹਤ ਕੈਂਪ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਹੈਲਪਲਾਈਨ ਨੰਬਰਸ ਨੇ, ਜੇ ਕੋਈ ਪ੍ਰੋਬਲਮ ਆਉਂਦੀ ਹੈ। ਪਹਿਲੀ ਗੱਲ ਹੈ ਕਿ ਅਫਸਰ ਸਾਹਿਬਾਨ ਸਾਡੇ ਇੰਨੇ ਵਧੀਆ, ਇੰਨੇ ਜੁਝਾਰੂ ਵਰਕਰ ਤਰ੍ਹਾਂ ਕੰਮ ਕਰ ਰਹੇ ਨੇ, ਆਪਦਾ ਪਰਿਵਾਰ ਤਰ੍ਹਾਂ ਕੰਮ ਕਰ ਰਹੇ ਨੇ। ਅਗਰ ਕੋਈ ਸਮੱਸਿਆ ਆਉਂਦੀ ਵੀ ਹੈ ਤੇ ਸਾਨੂੰ ਹੈਲਪਲਾਈਨ ਨੰਬਰ ਤੇ ਦੱਸ ਦਿੰਦੇ ਨੇ। ਬਾਕੀ ਰਹੀ ਗੱਲ ਇੱਥੇ ਰਹਿਣ ਦੀ ਔਰ ਦੀ, ਦੇਖੋ, ਜਦੋਂ ਆਪਦਾ ਘਰ ਛੱਡਣਾ ਹੁੰਦਾ ਹੈ, ਔਖਾ ਬਹੁਤ ਲੱਗਦਾ ਹੈ, ਕਿਉਂਕਿ ਇਹ ਇੱਕ ਮਜਬੂਰੀ ਬਣ ਗਈ, ਬਹੁਤ ਵੱਡੀ ਮਜਬੂਰੀ ਕਿ ਬੱਚਿਆਂ ਦੀ ਪੜ੍ਹਾਈ ਛੁੱਟ ਗਈ ਔਰ ਹੈ, ਲੇਕਿਨ ਹੁਣ ਆਪਾਂ ਨੂੰ ਇਸ ਚੀਜ਼ ਤੋਂ ਨਿਕਲਣਾ ਪੈਣਾ ਹੈ ਤੇ ਇਹ ਸਿਰਫ ਹੌਸਲੇ ਨਾਲ ਤੇ ਇੱਕ ਪਰਿਵਾਰ ਬਣ ਕੇ ਨਿਕਲਿਆ ਜਾਏਗਾ।
ਜੀ ਮੈਮ, ਜਿਹੜੇ ਪਾਰ ਵਾਲੇ ਬੈਠੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਇੱਕ ਸੰਦੇਸ਼ ਦੇਣਾ ਚਾਹਾਂਗੀ
ਜਿਸ ਤਰ੍ਹਾਂ ਨਾਲ, ਸੌਰੀ ਕੱਟ ਰਿਹਾ, ਕਿਉਂਕਿ ਜਿਸ ਤਰ੍ਹਾਂ ਨਾਲ ਪਾਣੀ ਦਾ ਬਹਾਵ ਤੇਜ਼ ਹੈ, ਹੋਰ ਤੇਜ਼ ਹੋ ਰਿਹਾ ਹੈ ਤੇ ਰਸਤੇ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੇ ਨੇ, ਉੱਥੇ ਪਰਿਸਥਿਤੀਆਂ ਕਿਉਂਕਿ ਹੋਰ ਜਿਹੜੀਆਂ ਹੈਗੀਆਂ ਨੇ ਉਹ ਗੰਭੀਰ ਹੁੰਦੀਆਂ ਜਾ ਰਹੀਆਂ। ਜੀ ਮੈਮ।
ਜਿਹੜੇ ਆਪਣੇ ਰਾਹਤ ਕੈਂਪਾਂ ਦੇ ਵਿੱਚ ਨਹੀਂ ਆਏ, ਆਪਦੇ ਘਰੇ ਨੇ, ਆਪਦੀ ਢਾਣੀਆਂ ਦੇ ਵਿੱਚ ਨੇ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਆਪਦਾ ਆਰਾਮ ਨਾਲ ਬੈਠੋ ਤੁਸੀਂ ਤੇ ਤੁਹਾਨੂੰ ਰਾਸ਼ਨ ਪੂਰਾ ਪਹੁੰਚੇਗਾ, ਲੰਗਰ ਪੂਰਾ ਪਹੁੰਚੇਗਾ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਸਮਾਜਿਕ ਧਾਰਮਿਕ ਸੰਸਥਾਵਾਂ ਵੱਲੋਂ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਜੇ ਕੋਈ ਆਵੇ ਵੀ ਤੇ ਸਾਡੇ ਹੈਲਪਲਾਈਨ ਨੰਬਰਸ ਨੇ, ਐਮਐਲਏ ਸਾਹਿਬ ਦੇ ਨੰਬਰ ਨੇ, ਪ੍ਰਸ਼ਾਸਨ ਦੇ ਨੰਬਰ ਨੇ, ਤੁਸੀਂ ਉੱਥੇ ਕਾਲ ਕਰ ਸਕਦੇ ਹੋ। ਬਾਕੀ ਅਸੀਂ ਪੂਰਾ ਵਾਚ ਕਰ ਰਹੇ ਹਾਂ ਰੈਗੂਲਰ, ਕਿਵੇਂ ਰਾਸ਼ਨ ਜਾਣਾ ਹੈ, ਕਿਵੇਂ ਫੀਡ ਜਾਣੀ ਹੈ, ਕਿਵੇਂ ਤਰਪਾਲਾਂ ਜਾਣੀ ਹੈ, ਅਸੀਂ ਸਾਰੀ ਇਹ ਚੀਜ਼ਾਂ ਮੁਹੱਈਆ ਕਰਵਾ ਰਹੇ ਹਾਂ।
ਜੀ ਮੈਮ, ਬਹੁਤ ਬਹੁਤ ਧੰਨਵਾਦ ਸਾਨੂੰ ਟਾਈਮ ਦੇਣ ਵਾਸਤੇ। ਤਾਂ ਖੁਸ਼ਬੂ ਸਾਵਨ ਸੁੱਖਾ ਜੀ ਸਾਡੇ ਨਾਲ ਸੀਗੇ ਇਸ ਵੇਲੇ ਤੇ ਉਹ ਰਾਹਤ ਕੈਂਪ ਦਾ ਦੌਰਾ ਕਰਨ ਆਏ ਸੀਗੇ ਤੇ ਪੂਰਾ ਉਹਨਾਂ ਨੇ ਵਾਚ ਕੀਤਾ ਇੱਕ ਇੱਕ ਚੀਜ਼। ਹੁਣ ਰਾਹਤ ਕੈਂਪ 'ਚ ਜੋ ਲੋਕ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ। ਮਾਤਾ ਜੀ, ਨਮਸਤੇ। ਕੀ ਸ਼ੁਭ ਨਾਮ ਮਾਤਾ ਜੀ?
ਆ ਰੁਲੇ ਫਿਰਨੇ ਆ, ਪਾਣੀ ਦੇ ਡੁੱਬੇ ਫਿਰਨੇ ਆ।
ਅੱਛਾ, ਅੱਛਾ, ਅੱਛਾ।
ਹਾਂ, ਡੋਬੇ ਦੇ ਮਾਰੇ ਹੋਏ ਇੱਥੇ ਬੈਠੇ ਆ ਮੱਲੀ।
ਠੀਕ ਹੈ, ਠੀਕ ਹੈ।
ਹਾਂ।
ਜੀ, ਤੇ ਰੋਟੀ ਪਾਣੀ ਇੱਥੇ ਸੁਵਿਧਾ ਮਿਲਦੀ ਪਈ ਹੈਗੀ ਹੈ ਤੁਹਾਨੂੰ?
ਹਾਂ, ਮਿਲਦੀ ਪਈ।
ਮਿਲਦੀ ਪਈ ਹੈ। ਸੇਵਾ ਹੋ ਰਹੀ ਹੈ?
ਹੋ ਰਹੀ ਹੈ।
ਹਾਂਜੀ, ਹਾਂਜੀ, ਇਹੀ ਪੁੱਛਣਾ ਸੀਗਾ। ਹਾਂਜੀ। ਔਰ ਕਿਵੇਂ, ਠੀਕ ਹੋ? ਰਾਜੀ ਖੁਸ਼ੀ? ਅੱਛਾ, ਅੱਛਾ। ਤੇ ਸੁਵਿਧਾਵਾਂ ਸਭ ਠੀਕ ਮਿਲਦੀਆਂ ਪਈਆਂ ਨੇ ਇੱਥੇ? ਵਾਧੂ ਮਿਲਦੀਆਂ ਪਈਆਂ, ਕੋਈ ਦਿੱਕਤ ਕਮੀ ਦਾ? ਪਸ਼ੂ ਕਿੱਥੇ ਨੇ? ਪਸ਼ੂ ਲਿਆਏ, ਨਾਲ ਹੀ ਲਿਆਏ? ਉਹਦੇ ਪੱਠਾ ਪੁੱਠਾ, ਪੱਠੇ ਪੁੱਠੇ ਮਿਲਦੇ ਪਏ ਨੇ? ਠੀਕ ਹੈ, ਇਹ ਨਾ ਹੋਵੇ ਕਿਤੇ ਤੁਸੀਂ ਐਵੇਂ ਕਿਸੇ ਦਬਾਅ 'ਚ ਦੱਸਦੇ ਆ ਜੀ। ਸਹੀ?
ਦਬਾਅ ਆਪਾਂ ਨੂੰ ਕਾਹਦਾ ਦਬਾਅ ਹੈ?
ਹਾਂ।
ਕੋਈ ਦਬਾਅ ਨਹੀਂ।
ਸੇਵਾ ਹੋ ਰਹੀ ਹੈਗੀ ਹੈ। ਠੀਕ ਹੈ ਜੀ, ਬੜੀ ਮਿਹਰਬਾਨੀ ਤੁਹਾਡੀ।
ਲੰਗਰ ਪਾਣੀ ਮਿਲ ਜਾਂਦਾ ਆਪਾਂ ਨੂੰ?
ਲੰਗਰ ਪਾਣੀ ਮਿਲਦਾ ਹੈ? ਦੋਨੋਂ ਤਿੰਨੋਂ ਟਾਈਮ ਹੈ, ਚਾਹ ਪਾਣੀ, ਦੁੱਧ, ਜੋ ਚੀਜ਼ ਤੁਹਾਨੂੰ। ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਠੀਕ ਹੋ?
ਠੀਕ ਹੈ, ਅਸੀਂ ਇੱਥੇ ਆਏ ਬੈਠੇ।
ਇੱਥੇ ਆਏ ਬੈਠੇ ਹੋ, ਅਸੀਂ ਤੁਹਾਨੂੰ ਉੱਥੇ ਪਿੱਛੇ ਭਾਲਦੇ ਸੀਗੇ।
ਉਹ ਤੇਰਾ ਭਲਾ।
ਉਸ ਦਿਨ ਇੰਟਰਵਿਊ ਕਰਕੇ ਆਏ ਸੀ ਤੁਹਾਡੀ।
ਹਾਂ।
ਹੈ ਨਾ, ਯਾਦ ਹੈ?
ਯਾਦ ਹੈ।
ਠੀਕ ਹੈ, ਠੀਕ ਹੈ। ਸਿਆਣ ਲਿਆ ਜੀ?
ਹਾਂ।
ਚਲੋ, ਤੁਹਾਡਾ ਤਾਂ ਸਾਨੂੰ ਆਸ਼ੀਰਵਾਦ ਹੀ ਬਹੁਤ ਹੈਗਾ। ਹੋਰ ਸੁਵਿਧਾ ਸਾਵਿਧਾ ਠੀਕ ਮਿਲਦੀ ਹੈ ਇੱਥੇ, ਰੋਟੀ ਪਾਣੀ?
ਠੀਕ ਮਿਲਦਾ ਪਿਆ ਹੈ, ਪਾਣੀ ਧਾਣੀ, ਰੋਟੀ ਟੁੱਕਰ।
ਠੀਕ ਹੈ ਜੀ, ਠੀਕ ਹੈ ਜੀ। ਚਲੋ।
ਸਾਨੂੰ ਕੋਈ ਤਕਲੀਫ ਨਹੀਂ।
ਚਲੋ, ਚੜ੍ਹਦੀ ਕਲਾ ਚ ਰਹੋ ਫਿਰ ਤਾਂ, ਹੈ ਨਾ। ਠੀਕ ਹੈ ਜੀ ਮਾਤਾ, ਮਿਹਰਬਾਨੀ।
ਬਾਕੀ ਦੀ ਸਾਨੂੰ 5-5 ਮਰਲੇ ਥਾਂ ਮਿਲਣੀ ਚਾਹੀਦੀ।
ਹਾਂ, ਉਹ ਬਾਅਦ ਦਾ ਮਸਲਾ ਹੈਗਾ, ਉਹ ਚਲੋ।
ਉਹ ਤਾਂ ਸਰਕਾਰ ਦਾ, ਮੈਂ ਤਾਂ ਹੁਣ ਇੱਥੇ ਹੀ ਬੋਲਦੀ ਪਈ।
<laughs> ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਉਹ ਸਰਕਾਰ ਦਾ ਮਸਲਾ, ਉਹ ਬਾਅਦ ਚ ਕਰਾਂਗੇ। ਇੱਕ ਵਾਰੀ ਪਾਣੀ ਲੈ ਲਈਏ ਥੱਲੇ। ਠੀਕ ਹੈ ਮਾਤਾ ਜੀ, ਠੀਕ।